ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਗਿਆ ਹੈ ਕਿ ਇਸ ਦੁਨੀਆ ਵਿੱਚ ਜਿਹੜੇ ਵੀ ਰਿਸ਼ਤੇ ਹੁੰਦੇ ਹਨ, ਉਹ ਤਾਂ ਇੱਕ ਬਹਾਨਾ ਹੁੰਦੇ ਹਨ। ਸਾਨੂੰ ਪਿਛਲੇ ਜਨਮਾਂ ਦੇ ਕਰਮਾਂ ਦਾ ਫਲ ਤਾਂ ਚੁਕਾਉਣਾ ਹੀ ਪੈਂਦਾ ਹੈ। ਸਾਡੇ ਅਸਲੀ ਰਿਸ਼ਤੇਦਾਰ ਤਾਂ ਬਾਬਾ ਜੀ ਹੀ ਹੁੰਦੇ ਹਨ, ਜਿਨ੍ਹਾਂ ਭਜਨ ਸਿਮਰਨ ਕਰਕੇ ਅਸੀਂ ਸੱਚਖੰਡ ਵਿੱਚ ਜਾ ਸਕਦੇ ਹਾਂ ਤੇ ਉਹਨਾਂ ਨੂੰ ਮਿਲ ਸਕਦੇ ਹਾਂ। ਜਦੋਂ ਸਾਰੇ ਲੋਕ ਸੁੱਖ ਦੇ ਪਿੱਛੇ ਭੱਜ ਰਹੇ ਹਨ, ਪਰ ਸਾਨੂੰ ਇਹ ਨਹੀਂ ਪਤਾ ਕਿ ਸੁੱਖ ਕਿੱਥੇ ਹੈ ਤੇ ਸੁੱਖ ਹੋਰ ਕਿਤੇ ਵੀ ਨਹੀਂ, ਸੁੱਖ ਤਾਂ ਸਾਡੇ ਅੰਦਰ ਹੀ ਮੌਜੂਦ ਹੈ। ਜਿਵੇਂ ਕੋਈ ਸਾਡੇ ਤੋਂ ਪੁੱਛਦਾ ਹੈ ਕਿ ਬਾਬਾ ਜੀ ਕਿੱਥੇ ਰਹਿੰਦੇ ਹਨ, ਤਾਂ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਬਾਬਾ ਜੀ ਤਾਂ ਬਿਆਸ ਰਹਿੰਦੇ ਹਨ। ਕੋਈ ਇਹ ਨਹੀਂ ਕਹਿੰਦਾ ਕਿ ਉਹ ਤਾਂ ਸਾਡੇ ਅੰਦਰ ਵੱਸਦੇ ਹਨ। ਸਾਨੂੰ ਉਹਨਾਂ ਨੂੰ ਆਪਣੇ ਅੰਦਰ ਲੱਭਣਾ ਚਾਹੀਦਾ ਹੈ। ਜਦੋਂ ਇਹ ਨਾਮ ਦਿੰਦੇ ਹਨ ਤਾਂ ਉਦੋਂ ਉਹ ਸਾਡੇ ਅੰਦਰ ਵਸ ਜਾਂਦੇ ਹਨ। ਸਾਨੂੰ ਤਾਂ ਕੇਵਲ ਉਹਨਾਂ ਦੀ ਪਹਿਚਾਣ ਕਰਨੀ ਚਾਹੀਦੀ ਹੈ। ਹਮੇਸ਼ਾ ਸਾਫ਼ ਬੋਲਣਾ ਚਾਹੀਦਾ ਹੈ। ਉਹਨਾਂ ਦੇ ਦੱਸੇ ਹੋਏ ਨਿਯਮਾਂ ਅਨੁਸਾਰ ਭਜਨ ਸਿਮਰਨ ਨੂੰ ਪੂਰਾ ਟਾਈਮ ਦੇਣਾ ਚਾਹੀਦਾ ਹੈ ਤੇ ਬਾਬਾ ਜੀ ਤੋਂ ਖੁਸ਼ੀਆਂ ਬਟੋਰਨੀਆਂ ਚਾਹੀਦੀਆਂ ਹਨ। ਇਸ ਸਾਖੀ ਵਿੱਚ ਸਾਨੂੰ ਸੱਚ ਬੋਲਣ ਬਾਰੇ ਦੱਸਿਆ ਗਿਆ ਹੈ। ਸੱਚ ਬੋਲਣ ਨਾਲ ਕਿਵੇਂ ਇੱਕ ਚੋਰ ਵੀ ਡਰ ਜਾਂਦਾ ਹੈ। ਸੰਗਤ ਜੀ, ਇੱਕ ਚੋਰ ਸੀ। ਉਹ ਇੱਕ ਸੰਤ ਦੇ ਕੋਲ ਗਿਆ ਤੇ ਕਹਿਣ ਲੱਗਾ ਕਿ ਬਾਬਾ ਜੀ, ਜਦੋਂ ਵੀ ਮੈਂ ਚੋਰੀ ਕਰਦਾ ਹਾਂ ਤਾਂ ਮੈਂ ਉੱਥੇ ਫਸ ਜਾਂਦਾ ਹਾਂ ਤੇ ਫੜਿਆ ਜਾਂਦਾ ਹਾਂ। ਮੈਂ ਕੀ ਕਰਾਂ? ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਮੈਨੂੰ ਤਾਂ ਕੋਈ ਕੰਮ ਵੀ ਕਰਨਾ ਨਹੀਂ ਆਉਂਦਾ। ਸੰਤ ਨੇ ਕਿਹਾ ਕਿ ਤੁਹਾਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ। ਸੱਚ ਬੋਲਣ ਦੇ ਨਾਲ ਹਮੇਸ਼ਾ ਭਲਾ ਹੀ ਹੋਵੇਗਾ। ਉਹ ਕਹਿਣ ਲੱਗਾ ਕਿ ਜੇਕਰ ਮੈਂ ਹਮੇਸ਼ਾ ਸੱਚ ਬੋਲਾਂਗਾ ਤਾਂ ਫਿਰ ਮੈਂ ਜ਼ਰੂਰ ਫੜਿਆ ਜਾਵਾਂਗਾ। ਸੰਤ ਨੇ ਕਿਹਾ ਕਿ ਤੂੰ ਇੱਕ ਵਾਰ ਕਰਕੇ ਤਾਂ ਦੇਖ। ਤਾਂ ਕੁਝ ਦਿਨਾਂ ਮਗਰੋਂ ਚੋਰ ਰਾਜੇ ਦੇ ਮਹਿਲ ਵਿੱਚ ਚੋਰੀ ਕਰਨ ਦੇ ਲਈ ਚਲਿਆ ਗਿਆ ਤੇ ਕਹਿਣ ਲੱਗਾ ਕਿ ਜੇਕਰ ਮੈਂ ਫੜਿਆ ਗਿਆ ਤਾਂ ਜੇਕਰ ਕੋਈ ਮੈਨੂੰ ਕੁਝ ਵੀ ਪੁੱਛੇਗਾ ਤਾਂ ਮੈਂ ਸੱਚ ਬੋਲ ਦਵਾਂਗਾ ਕਿ ਮੈਂ ਚੋਰੀ ਕਰਨ ਲਈ ਆਇਆ ਹਾਂ। ਮਹਿਲ ਦੇ ਚਾਰੇ ਦਰਵਾਜ਼ੇ ਤੇ ਖੜ੍ਹੇ ਹੋਏ ਸੈਨਿਕਾਂ ਨੇ ਉਸ ਨੂੰ ਰੋਕਿਆ ਤੇ ਪੁੱਛਣ ਲੱਗੇ ਕਿ ਤੂੰ ਕੌਣ ਹੈ? ਤਾਂ ਉਹ ਬੋਲਿਆ, ਮੈਂ ਚੋਰ ਹਾਂ। ਪਰ ਗੇਟ ਤੇ ਖੜ੍ਹੇ ਹੋਏ ਭਾਈਆਂ ਨੇ ਪੁੱਛਿਆ ਕਿ ਕੀ ਤੂੰ ਕੋਈ ਮੰਤਰੀ ਹੈ, ਸਾਡੇ ਨਾਲ ਮਜ਼ਾਕ ਕਰ ਰਿਹਾ ਹੈ? ਉਹਨਾਂ ਨੇ ਉਸ ਨੂੰ ਰਾਜ ਮਹਿਲ ਵਿੱਚ ਜਾਣ ਦਾ ਸੰਦੇਸ਼ ਦੇ ਦਿੱਤਾ।
ਫਿਰ ਉਹ ਰਾਣੀ ਦੇ ਕਮਰੇ ਵਿੱਚ ਗਿਆ। ਦਾਸੀਆਂ ਨੇ ਪੁੱਛਿਆ ਕਿ ਤੂੰ ਕੌਣ ਹੈ? ਤਾਂ ਉਸਨੇ ਕਹਿ ਦਿੱਤਾ ਕਿ ਮੈਂ ਤਾਂ ਚੋਰ ਹਾਂ। ਉਹਨਾਂ ਨੇ ਵੀ ਉਸ ਨੂੰ ਅੰਦਰ ਜਾਣ ਲਈ ਕਹਿ ਦਿੱਤਾ। ਉਸਨੇ ਉੱਥੇ ਬਹੁਤ ਸਾਰਾ ਸਮਾਨ ਚੋਰੀ ਕਰ ਲਿਆ। ਸਮਾਨ ਲੈ ਕੇ ਜਦੋਂ ਉਹ ਬਾਹਰ ਜਾ ਰਿਹਾ ਸੀ ਤਾਂ ਰਾਣੀ ਨੇ ਪੁੱਛਿਆ, ਤੂੰ ਕੌਣ ਹੈ? ਉਹ ਬੋਲਿਆ ਕਿ ਮੈਂ ਚੋਰ ਹਾਂ ਤੇ ਰਾਣੀ ਨੇ ਉਸ ਨੂੰ ਬਾਹਰ ਜਾਣ ਦਾ ਹੁਕਮ ਦੇ ਦਿੱਤਾ। ਉਸਨੇ ਸੋਚਿਆ, ਸ਼ਾਇਦ ਰਾਜੇ ਨੇ ਇਸ ਤੋਂ ਕੁਝ ਮੰਗਵਾਇਆ ਹੋਵੇਗਾ, ਇਸ ਕਰਕੇ ਰਾਣੀ ਨੇ ਵੀ ਉਸ ਨੂੰ ਕੁਝ ਨਹੀਂ ਕਿਹਾ। ਜਦੋਂ ਰਾਜੇ ਨੇ ਉਸ ਚੋਰ ਨੂੰ ਪੁੱਛਿਆ ਕਿ ਤੂੰ ਕੌਣ ਹੈ, ਤਾਂ ਉਹ ਕਹਿਣ ਲੱਗਾ ਕਿ ਮੈਂ ਇੱਕ ਚੋਰ ਹਾਂ। ਰਾਜੇ ਨੇ ਸੋਚਿਆ ਕਿ ਰਾਣੀ ਨੇ ਇਸ ਨੂੰ ਕੋਈ ਸਮਾਨ ਦਿੱਤਾ ਹੋਵੇਗਾ, ਇਸ ਕਰਕੇ ਰਾਜੇ ਨੇ ਉਸ ਨੂੰ ਬਾਹਰ ਜਾਣ ਲਈ ਕਹਿ ਦਿੱਤਾ। ਤਾਂ ਕਾਫੀ ਸਮੇਂ ਮਗਰੋਂ ਦਾਸੀਆਂ ਨੇ ਸ਼ੋਰ ਮਚਾਇਆ ਕਿ ਰਾਣੀ ਦੇ ਕਮਰੇ ਵਿੱਚ ਚੋਰੀ ਹੋ ਗਈ ਹੈ। ਮਹਿਲ ਵਿੱਚ ਚੋਰੀ ਕਰਕੇ ਸਿੱਧਾ ਸੰਤ ਦੇ ਕੋਲ ਗਿਆ ਤੇ ਉਹ ਚਰਨਾਂ ਨੂੰ ਛੂਹਣ ਲੱਗ ਗਿਆ ਤੇ ਬੋਲਿਆ, ਬਾਬਾ ਜੀ, ਜੇਕਰ ਮੈਂ ਸੱਚ ਬੋਲਿਆ ਕਿ ਮੈਂ ਚੋਰ ਹਾਂ, ਸੱਚ ਤਾਂ ਚੋਰ ਨੂੰ ਵੀ ਤਾਰ ਸਕਦਾ ਹੈ, ਤਾਂ ਨੇਕ ਕਰਮ ਕਰਨ ਵਾਲੇ ਕਿੰਨੇ ਤਾਂ ਨੇਕ ਕਰਨ ਤੇ ਨੇਕ ਕੰਮ ਕਰਨ ਵਾਲਿਆਂ ਦਾ ਕਿੰਨਾ ਭਲਾ ਹੋਵੇਗਾ। ਚੋਰ ਨੇ ਚੋਰੀ ਛੱਡ ਕੇ ਉਸ ਬਾਬਾ ਜੀ ਦੀ ਸ਼ਰਨ ਲੈ ਲਈ ਤੇ ਸੇਵਾ ਲੈ ਕੇ ਹਮੇਸ਼ਾ ਲਈ ਉੱਥੇ ਹੀ ਰਹਿਣ ਲੱਗ ਗਿਆ। ਇਸ ਤਰ੍ਹਾਂ ਹੀ ਬਾਬਾ ਜੀ ਦੀ ਪਿਆਰੀ ਇੱਕ ਬੀਬੀ ਨੇ ਆਪਣੇ ਸਤਿਗੁਰੂ ਦੇ ਲਈ ਆਪਣੇ ਹੱਥਾਂ ਨਾਲ ਇੱਕ ਸੁੰਦਰ ਚਾਦਰ ਬਣਾਈ ਸੀ। ਚਾਦਰ ਨੂੰ ਬਣਾਉਂਦੇ ਬਣਾਉਂਦੇ ਜ਼ਿਆਦਾ ਸਮਾਂ ਲੱਗ ਗਿਆ ਸੀ, ਤਾਂ ਉਸਨੇ ਉਹ ਚਾਦਰ ਧੋਣ ਦੇ ਲਈ ਇੱਕ ਧੋਬਣ ਨੂੰ ਦੇ ਦਿੱਤੀ ਤੇ ਉਸ ਨੂੰ ਕਿਹਾ ਕਿ ਇਸ ਚਾਦਰ ਨੂੰ ਦੂਜੇ ਕੱਪੜਿਆਂ ਦੇ ਨਾਲ ਨਾ ਧੋਵੀਂ, ਕਿਉਂਕਿ ਇਹ ਮੇਰੇ ਸਤਿਗੁਰੂ ਜੀ ਦੇ ਲਈ ਹੈ। ਕਿਸੇ ਦੂਜੇ ਕੱਪੜੇ ਦਾ ਰੰਗ ਇਸ 'ਤੇ ਨਾ ਚੜ੍ਹੇ, ਇਸ ਗੱਲ ਦਾ ਪੂਰਾ ਧਿਆਨ ਰੱਖੀਂ। ਪਰ ਧੋਬਣ ਬਾਬਾ ਜੀ ਨੂੰ ਮੰਨਦੀ ਤਾਂ ਨਹੀਂ ਸੀ ਤੇ ਨਾ ਹੀ ਕਦੇ ਸਤਿਗੁਰੂ ਤੇ ਨਾ ਹੀ ਕਦੇ ਸਤਸੰਗ ਘਰ ਗਈ ਸੀ। ਫਿਰ ਵੀ ਉਸਦੇ ਮਨ ਵਿੱਚ ਬਾਬਾ ਜੀ ਦੇ ਲਈ ਪ੍ਰੇਮ ਸੀ। ਉਸਨੇ ਉਹ ਚਾਦਰ ਬਾਕੀ ਕੱਪੜਿਆਂ ਤੋਂ ਅਲੱਗ ਧੋ ਦਿੱਤੀ। ਜਦੋਂ ਉਹ ਬੀਬੀ ਧੋਬਣ ਦੇ ਕੋਲ ਚਾਦਰ ਨੂੰ ਲੈਣ ਲਈ ਆਈ ਤਾਂ ਉਹ ਚਾਦਰ ਨੂੰ ਦੇਖ ਕੇ ਬਹੁਤ ਹੈਰਾਨ ਹੋ ਗਈ, ਕਿਉਂਕਿ ਉਹ ਚਾਦਰ ਤਾਂ ਦੁੱਧ ਦੀ ਤਰ੍ਹਾਂ ਚਿੱਟੀ ਹੋ ਗਈ ਸੀ। ਜਦੋਂ ਬੀਬੀ ਨੇ ਧੋਬਣ ਨੂੰ ਚਾਦਰ ਧੋਣ ਦੇ ਪੈਸੇ ਦੇ ਰਹੀ ਸੀ ਤਾਂ ਉਹ ਧੋਬਣ ਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਇਹ ਤਾਂ ਸਤਿਗੁਰੂ ਦੀ ਸੇਵਾ ਦਾ ਕੰਮ ਹੈ, ਮੈਂ ਤੁਹਾਡੇ ਤੋਂ ਪੈਸੇ ਨਹੀਂ ਲੈ ਸਕਦੀ। ਧੋਬਣ ਨੇ ਉਸ ਬੀਬੀ ਤੋਂ ਪੈਸੇ ਨਹੀਂ ਲਏ ਤਾਂ ਚਾਦਰ ਵਾਲੀ ਬੀਬੀ ਨੇ ਬਾਬਾ ਜੀ ਦੇ ਪ੍ਰਤੀ ਉਸ ਨੂੰ ਪਿਆਰ ਨਾਲ ਦੇਖਿਆ ਅਤੇ ਕਿਹਾ ਕਿ ਬਾਬਾ ਜੀ ਆਪੇ ਤੇਰੀ ਸੰਭਾਲ ਕਰਨਗੇ। ਕਾਫੀ ਸਮੇਂ ਮਗਰੋਂ ਧੋਬਣ ਦੇ ਸੁਪਨੇ ਵਿੱਚ ਬਾਬਾ ਜੀ ਆ ਗਏ ਤੇ ਉਹਨਾਂ ਨੇ ਉਸ ਨੂੰ ਕਿਹਾ ਕਿ ਬੀਬੀ, ਤੈਨੂੰ ਇਸ ਤਾਰੀਖ ਨੂੰ ਲੈਣ ਦੇ ਲਈ ਆਉਣਗੇ। ਉਹ ਧੋਬਣ ਸੁਪਨੇ ਵਿੱਚ ਬਾਬਾ ਜੀ ਦੇ ਦਰਸ਼ਨ ਕਰਕੇ ਬਹੁਤ ਖੁਸ਼ ਹੋ ਗਈ। ਉਸਨੇ ਇਹ ਗੱਲ ਸਵੇਰੇ ਘਰ ਵਿੱਚ ਆਪਣੇ ਪਤੀ ਤੇ ਸੱਸ ਸਹੁਰੇ ਨੂੰ ਦੱਸੀ, ਬਾਬਾ ਜੀ ਇਸ ਤਾਰੀਖ ਨੂੰ ਮੈਨੂੰ ਲੈਣ ਲਈ ਆਉਣਗੇ। ਤਾਂ ਉਹ ਇਹ ਗੱਲ ਸੁਣ ਕੇ ਹੱਸਣ ਲੱਗ ਗਏ, ਕਿਉਂਕਿ ਉਹ ਬਾਬਾ ਜੀ ਨੂੰ ਤੇ ਉਸ ਦੀ ਤਾਕਤ ਨੂੰ ਨਹੀਂ ਜਾਣਦੇ ਸਨ। ਹੌਲੀ-ਹੌਲੀ ਇਹ ਗੱਲ ਪੂਰੇ ਪਿੰਡ ਵਿੱਚ ਫੈਲ ਗਈ ਕਿ ਉਸ ਧੋਬਣ ਦੇ ਸੁਪਨੇ ਵਿੱਚ ਬਾਬਾ ਜੀ ਆਏ ਸਨ ਤੇ ਉਹ ਉਸ ਨੂੰ ਆਪਣੇ ਨਾਲ ਲੈ ਕੇ ਜਾਣਗੇ। ਇਹ ਗੱਲ ਉਸ ਚਾਦਰ ਵਾਲੀ ਬੀਬੀ ਨੂੰ ਵੀ ਪਤਾ ਲੱਗ ਗਈ, ਜਿਸ ਨੇ ਉਸ ਤੋਂ ਚਾਦਰ ਧਵਾਈ ਸੀ। ਉਹ ਬੀਬੀ ਸਵੇਰੇ ਭਜਨ ਸਿਮਰਨ ਤੇ ਬੈਠੀ ਸੀ ਤੇ ਸਤਿਗੁਰੂ ਜੀ ਨੂੰ ਕਹਿਣ ਲੱਗੀ ਕਿ ਬਾਬਾ ਜੀ, ਉਹ ਧੋਬਣ ਤਾਂ ਤੁਹਾਡਾ ਨਾਮ ਵੀ ਨਹੀਂ ਲੈਂਦੀ, ਤੁਹਾਡਾ ਭਜਨ ਸਿਮਰਨ ਵੀ ਨਹੀਂ ਕਰਦੀ ਤੇ ਕਦੇ ਸਤਸੰਗ ਘਰ ਵਿੱਚ ਵੀ ਨਹੀਂ ਜਾਂਦੀ, ਪਰ ਫਿਰ ਵੀ ਤੁਸੀਂ ਉਸ ਨੂੰ ਦਰਸ਼ਨ ਦਿੱਤੇ ਤੇ ਉਸ ਨੂੰ ਆਪਣੇ ਨਾਲ ਲੈ ਕੇ ਜਾਣ ਲਈ ਕਿਹਾ। ਬਾਬਾ ਜੀ ਨੇ ਕਿਹਾ ਕਿ ਬੀਬੀ, ਜਦੋਂ ਤੂੰ ਉਸ ਨੂੰ ਚਾਦਰ ਧੋਣ ਦੇ ਲਈ ਦਿੱਤੀ ਸੀ ਤਾਂ ਉਸ ਨੇ ਤੇਰੇ ਤੋਂ ਚਾਦਰ ਧੋਣ ਦੇ ਪੈਸੇ ਨਹੀਂ ਲਏ ਸਨ, ਤਾਂ ਤੂੰ ਹੀ ਕਿਹਾ ਸੀ ਕਿ ਸਤਿਗੁਰ ਤੇਰੀ ਸੰਭਾਲ ਕਰਨਗੇ। ਬਾਬਾ ਜੀ ਬੋਲੇ, ਬੀਬੀ, ਮੈਂ ਤਾਂ ਬਸ ਤੇਰੀ ਜ਼ੁਬਾਨ ਦੀ ਲਾਜ ਰੱਖੀ ਹੈ, ਇਸ ਕਰਕੇ ਉਸ ਨੂੰ ਲੈਣ ਲਈ ਜਾਣਾ ਪਵੇਗਾ। ਸੰਗਤ ਜੀ, ਬਾਬਾ ਜੀ ਹਰ ਪਲ ਸਾਡੇ ਨਾਲ ਹਨ। ਸਾਡੇ ਮਨ ਦੀ ਗੱਲ ਨੂੰ ਉਹ ਕਿਵੇਂ ਜਾਣ ਲੈਂਦੇ ਹਨ? ਉਹਨਾਂ ਨੂੰ ਆਪਣੇ ਤੋਂ ਦੂਰ ਨਾ ਸਮਝੋ, ਉਹ ਤਾਂ ਹਮੇਸ਼ਾ ਸਾਡੇ ਅੰਗ ਸੰਗ ਹੀ ਰਹਿੰਦੇ ਹਨ। ਸਾਨੂੰ ਤਾਂ ਕੇਵਲ ਪਹਿਚਾਨਣ ਦੀ ਜ਼ਰੂਰਤ ਹੈ। ਸਾਨੂੰ ਵੱਧ ਤੋਂ ਵੱਧ ਭਜਨ ਸਿਮਰਨ ਕਰਨਾ ਚਾਹੀਦਾ ਹੈ। ਭਜਨ ਸਿਮਰਨ ਕਰਕੇ ਹੀ ਅਸੀਂ ਸਤਿਗੁਰੂ ਨੂੰ ਪ੍ਰਾਪਤ ਕਰ ਸਕਦੇ ਹਾਂ। ਰਾਧਾ ਸੁਆਮੀ।